ਫਗਵਾੜਾ ਚ ਚੋਰਾ ਦਾ ਕਹਿਰ ਬਦਸਤੂ ਜਾਰੀ ਹੈ ਜਿਸ ਕਨੇ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ ਉੱਥੇ ਹੀ ਚੋਰੀ ਦਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਰਿੰਦਰ ਨਗਰ ਵਿਖੇ ਜਿੱਥੇ ਕਿ ਚੋਰਾ ਨੇ ਕੰਦ ਪਾੜ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਸੋਨੇ ਦੇ ਗਹਿਣੇ ਚੋਰੀ ਕਰ ਲਏਗੇ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਚੋਰਾ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਗਈ ਹੈ ਅਸੀਂ ਰੱਬ ਦੇ ਸਵਾਲ 8 ਵਜੇ ਗਏ ਸੀ ਹਰਮਨ ਸਿੰਘ ਬਾਬਾ ਜੀ ਜੈ ਜੀ ਅਸੀਂ ਕੱਲ 1.5 ਵਜੇ ਆ ਜਾਣਾ ਸੀ ਪਰ தாਤੋਂ ਤੇ ਰਾਚਨਾਂ ਦੀ ਆਇਆ ਨਹੀਂ ਗਿਆ। ਯਾਰ ਅਸੀਂ ਸਵੇਰ ਤੋਂ ਪਸਤਾ ਵਜੇ ਘਰ ਆਏ ਹਾਂ। ਸਾਡੀ ਬਿਮਾਰੀ ਹੈ ਜੋ ਸਾਰਾ ਸਮਾਨ ਵਿਖਰਾ ਪਿਆ ਸੀ ਕੈਸੇ ਸੀਗੇ ਮੇਰੇ ਕਮੇਟੀ ਦਾ ਕੰਮ ਮੈਂ ਕਰਦੀਆਂ। ਲੋਕਾਂ ਦੇ ਪੈਸੇ ਸੀਗੇ। ਉਸ ਮੇਰੇ ਆਪਣੇ ਵੀ ਸੀਗੇ ਕੋ ਲੋਕਾਂ ਦੇ ਸੀ ਕੋਈ ਮੈਂ ਕਿਸੇ ਕਮੇਟੀ ਚ ਲੱਗੀ ਸੀ। 10.5 ਲੱਖ ਰੁਪਏ ਸੀਗਾ। ਚਾਰ ਜੋੜੀਆਂ ਮੇਰੇ ਬਾਲੀਆਂ ਦੀਆਂ ਸੀਗੀਆਂ। ਉਹ ਮੇਰੇ ਮੁੰਡੇ ਰਿਆਂ ਸੀ ਦੋ ਮੇਰੇ ਆਪਣੀਆਂ ਮੁੰਡੇ ਦੇ ਸ਼ੌਂਕ ਤੇ ਤੇ ਤੁਸੀਂ ਗਏ ਕੋਦੋਂ ਆ ਉੱਥੇ ਅਸੀਂ ਆਪ ਹੀ 8:00 ਵਜੇ ਸਾਨੂੰ ਕੱਲ ਕੱਲ ਗਏ ਸੀ ਕੱਲ ਗਏ ਸੀ ਅੱਜ ਆਏ ਆ ਅੱਜ ਆਏ ਆ ਅੱਗੇ ਦੇਖਿਆ ਤੁਸੀਂ ਇਹ ਹਾਂਜੀ ਆਏ ਤੇ ਆਏ ਕਿੱਧਰ ਜੀ ਬੰਦੇ ਕੋਈ ਪਤਾ ਲੱਗਾ ਸਾਨੂੰ ਵੀ ਕੁਝ ਮੈਨੂੰ ਵੀ ਕੁਝ ਵੀ ਪਤਾ ਲੱਗਾ ਖੰਧ ਵੀ ਪਾਣੀ ਹੋਆ ਸਾਡੀ ਜਾਲੀ ਵੀ ਪਾਣੀ ਹੋਆ ਦਰਵਾਜ਼ਾ ਵੀ ਪੁੱਲਾ ਆ ਉੱਪਰ ਲਾਤੀ ਦੀ ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ ਮੁੰਡੇ ਸਾਡੇ ਕੋਲੇ ਜੀ ਨਹੀਂ ਲੱਗਾ ਜਿਹੜਾ ਲੱਗਾ ਉਹ ਪਾਲੇ ਪਾਸੇ ਨੂੰ ਆ ਕੋਈ ਦੇਖਿਆ ਅਸੀਂ ਹੁਣ ਪਲਾ ਕੇ ਬਾਕੀ ਸਾਡੀ ਗਲੀ ਦੀ ਪੂਰੀ ਥੀ ਕਿਤੇ ਵੀ ਲੱਗੇ ਹੈਗੀ ਕਿ ਤੁਸੀਂ ਆ ਕੇ ਦੇਖਿਆ ਸਵੇਰੇ ਅੱਜ ਹਾਂਜੀ ਹਾਂਜੀ ਚਾਹ ਕੁਝ ਕਰੀ ਤੇ ਕਿੰਨਾ ਤੋਂ ਨੁਕਸਾਨ ਹੋ ਗਿਆ ਆਪਣਾ ਮੇਰਾ ਨੁਕਸਾਨ ਜੀ ਫਾਲੀਆਂ 3-4 ਲੱਖ ਦਾ ਸੋਨਾ ਹੋਣਾ ਆ ਅੰਦਾਜ਼ੇ ਨਾਲੇ ਬਾਕੀ ਮੇਰੇ ਮੁੰਡੇ ਦੇ ਕੰਗਣੇ ਸੀਗੇ ਮੈਂ ਆਪਾਂ ਜੇਬਾਂ ਵੀ ਭਾਰੀਆਂ ਲੰਮੀਆਂ ਬਣਾਈਆਂ ਸੀ ਮੈਂ ਸੋਚਿਆ ਆਪਣੇ ਨੌ ਨੂੰ ਪਾਉਂਗੀ ਚਲ ਮੈਕੀ ਪਾਉਣੀ ਆ ਇਹਦੇ ਕੰਗਣੇ ਸੀਗੇ ਇਹ ਜਿਹੜਾ ਕੜਾ ਵੀ ਸੀ ਲਾਲ ਤੇਰਾ ਨਾ ਕੜਾ ਵੀ ਸੀਗਾ ਤੇਰਾ ਚਾਂਦੀ ਦਾ ਤਰਾ ਵੀ ਜਗਾ ਜੀ ਤੇ ਕੈਸ਼ ਵਗੈਰਾ ਵੀ ਸੀ ਆਪਣੇ ਕੋਲ ਸਾਡੇ 10 ਲੱਖ ਰੁਪਏ ਕਮੇਟੀਆਂ ਦਾ ਕੰਮ ਕਰਦੀ ਸੀ ਮੈਂ ਕਮੇਟੀਆਂ ਅੱਜ ਪਕਤਾਲੀਆਂ ਸੀ ਆਣਾ ਸੀ 10:00 10:30 ਵਜੇ ਬੰਦੇ ਲੈਣ ਕਮੇਟੀਆਂ ਦਾ ਕੰਮ ਸੀ ਮੇਰਾ ਮੈਂ ਕਿਤੇ 12 ਵੀ ਕਮੇਟੀ ਚੱਕੀ ਸੀ ਪਰ ਸੋਨ ਮੈਨੂੰ ਪੈ ਦਿੱਤੇ ਆ ਥੋੜੇ ਜਿਹਾ ਰਹਿੰਦੇ ਆ ਹੁਣ ਦੇਣੇ ਸੀਗੇ 30000 ਰੁਪਏ ਬਾਕੀ ਮੈਨੂੰ ਕੱਲ ਦੇ ਦਤਾ ਸੀਗਾ ਪੈਸੇ ਦਿੱਤਾ ਸੀਗਾ ਸੀ ਕੈਸੇ ਹੀ ਐਸੇ ਘਰੇ ਹੀ ਪੈਸੀ ਗਈ ਹਾਂਜੀ ਸਾਰੇ ਘਰੇ ਸੀ ਜੀ ਕਿਾ ਫੇਲ 10:00 ਤੱਕ ਦੇ ਦੇਣੀ ਹੈ ਉਹ ਬੰਦੇ ਨੂੰ ਸੱਦਿਆ ਵੀ ਆ ਕੇ 10 ਵਜੇ ਲੈ ਜਾਈਏ ਆਪਣੀ ਕਮੇਟੀ ਤੇ ਪੁਲਿਸ ਨੂੰ ਮਾਮਲੇ ਨੂੰ ਸੂਚਨਾ ਦਿੱਤੀ ਸੀ ਹਾਂਜੀ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਆਈ ਸੀ ਤੇ ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਇੰਨੀਆਂ ਚੋਰੀ ਦੀ ਆਵਾਜ਼ ਆਤਾ ਹੁੰਦੀ ਆ ਵਾ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ ਮੰਗ ਰੱਖਤ ਮੇਨੂੰ ਇਨਸਾਫ ਦਿੱਤਾ ਜਾਵੇ ਮੈਂ ਗਰੀਬ ਨਹੀਂ ਮੈਂ ਤਾਂ ਆਟੋ ਚਲਾਉਂਦਾ ਮੈਂ 10-10 ਰੁਪਏ ਕੱਟੇ ਕਰਕੇ ਲਿਆਣਾ ਸਾਨੂੰ ਸ੍ਰੀਨਨ ਤਲਕੇ ਨੂੰ ਸੱਤਾ ਦੇਜੇ ਨੂੰ ਫੋਨ ਆਇਆ ਬੇਦੀਸ਼ੇ ਘਰ ਨੂੰ ਅਹੀਂ ਬੀਤ ਰਾਤ ਨੂੰ ਚੋਰੀ ਹੋ ਗਈ कि ਜਦੋਂ ਅਸੀਂ ਇੱਥੇ ਆਏ ਤੇ ਤਰਕੰਦ ਦੇਖੀ ਤਾਂ ਗੰਦ ਪਾੜ ਗਈ ਇਹਨਾਂ ਦਾ ਜੋ ਕੈਸ਼ ਸੀਗਾ ਉਹ ਲੈ ਗਏ ਕੋਸ਼ਣ ਸੋਨਾ ਸੀਗਾ ਉਹ ਲੈ ਗਏ ਟੁੱਟ ਗਏ ਕਿੰਨਾ ਕੈਸ਼ ਲੈ ਗਏ ਤੇ ਕਿੰਨਾ ਸੋਨਾ ਲੈ ਗਏ ਸਾਡੇ ਕਿ 10 ਲੱਖ ਰੁਪਏ ਦਾਸਦੇ ਕੈਸ਼ ਆ ਸਾਡੇ ਕੋਲ ਘਰ ਪਿਆ ਸੀਗਾ ਤਾਂ ਐਸੀ ਕਾਦੀ ਪੈਸੇ ਸੀਗੇ ਕਾਹ ਕਮੇਟੀ ਐਸੀ ਕਮੇਟੀ ਸਾਡੇ ਪਾਉਂਦੀ ਭੈਣ ਗਾਦੀ ਅੱਛਾ ਜੀ ਉਹ ਕਮੇਟੀਆਂ ਦੇ ਪੈਸੇ ਸੀਗੇ ਕੋਸ਼ ਕਮੇਟੀਆਂ ਨੇ ਚੱਕੀ ਸੀ ਕੱਲ ਪਰसों ਆਪ ਵੀ ਕਿਸੇ ਪਾਸੇ ਪੈਸੇ ਤੇ ਆਪਣੀਆਂ ਵੀ ਪਾਉਂਦੀਆਂ ਕਮੇਟੀਆਂ ਹੀ ਉਹ ਇਕੱਠੇ ਪੈਸੇ ਸੀਗੇ ਜੇ ਕਮੇਟੀਆਂ ਦੇ ਪੈਸੇ ਭੁਗਤਾਨ ਕਰਨਾ ਨੇ ਸਾਰਾ ਜਾਂ ਤੇ ਗੋਲ ਕਿੰਨਾ ਸੀ ਜੀ ਗੋਲਡ ਇਹਨਾਂ ਦੇ 2.5 ਲੱਖ ਤਾਂ ਹੋਣਾ ਸਾਰੇ ਠੀਕ ਆ ਜੀ ਤੇ ਮਤਲਬ ਕੀ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਚੋਰੀ ਹੋ ਗਈ ਸਾਡੇ ਘਰੋਂ ਉਹ ਜਦੋਂ ਆਏ ਸਵੇਰੇ ਤੜਕੇ ਇਹਨਾਂ ਨੇ ਕੰਡਾ ਖੋਲਿਆ ਗੇਟ ਖੋਲ ਕੇ ਜਾ ਦੇਖਿਆ ਤਾਂ ਅੰਦਰੋਂ ਕੰਦ ਪਾੜੀਆ ਮੂਰ ਦਾ ਦਰਵਾਜ਼ਾ ਤੋੜਿਆ ਇਹ ਆਂਟੀ ਹੁਣੀ ਕਿਤੇ ਗਏ ਸੀਗੇ ਤੇ ਉਹਨਾਂ ਨੇ ਸਾਡੇ ਕੋਲ ਆ ਕੇ ਕੱਲ ਮੱਥਾ ਟੇਕਿਆ ਜਰਮੰਦਰ ਸਾਹਿਬ ਹਾਂ ਜੀ ਤੇ ਉੱਥੋਂ ਉਹਨਾਂ ਨੂੰ ਰਾਤੀ ਰਾਸਪੋਸ ਗਾ ਡੇਟ ਬੋ ਹੋ ਗਿਆ ਕਿਨੂੰ 2.5 3 ਵਜੇ 1.5 ਵਜੇ ਵਾਪਸ ਆ ਜਾਣਾ ਸੀਗਾ ਰਸ਼ ਕਰਕੇ ਜਿਆਦਾ ਕਰਕੇ ਇਹ ਲੇਟ ਆਏ ਤਾਂ ਸਵੇਰੇ 7 ਵਜੇ ਲੇਟ ਆਏ ਤਾਂ ਸਵੇਰੇ 7:00 ਵਜੇ ਤੋਂ ਬਾਅਦ ਲੱਗਣ ਤੇ ਲਗਭਗ ਕਿੰਨਾ ਨੁਕਸਾਨ ਹੋ ਗਿਆ ਨੁਕਸਾਨ ਦੇਖੋ 10.5 ਲੱਖ ਤੱਕ ਐਸੇ ਸੀ ਕਿ ਇਹਨਾਂ ਕੋਲ ਜੋ ਨੇ ਕੋਲ ਪਤਾ ਹੀ ਨਹੀਂ ਆ ਬਾਕੀ ਤਾਂ 8 ਲੱਖ ਦੀ ਰੇਂਜ ਦੇ ਵਿੱਚ ਇਹਨਾਂ ਦਾ ਗੈਰ ਸੀਗਾ ਸੋਨਾ ਜਿੰਦਗਾ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੁਲਸਾਂ ਨੇ ਸ਼ਿਕਾਇਤ ਕੀਤੀ ਆ ਪੁਲਸਾਂ ਨੇ ਐਸੇ ਇਨਕੁਆਰੀ ਸਾਰੇ ਕਰਕੇ ਗਿਆ ਹੋ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ ਸੀਸੀਟੀਵੀ ਕੈਮਰੇ ਸਰ ਨਹੀਂ ਐ ਇੱਕੋ ਲੱਗਾ ਉਹ ਉਹ ਹੋਰਸ ਤਾਂ ਉਹ ਨੂੰ ਹੋ ਤੁਝੇ ਵਸੇ ਕੀਤਾ ਤਾਂ ਕੋਈ ਸਰ ਪਤਾ ਲੱਗਾ ਕਿੱਧਰ ਜੀ ਆਏ ਆ ਆਏ ਤਾਂ ਪਲਾਖਾ ਲੁੜ ਵਿੱਚ ਨਹੀਂ ਆ ਅੱਛਾ ਜੇ ਤੁਹਾਨੂੰ ਇਹਦਾ ਮੋਗਾ ਕੀਤਾ ਆਏ ਇੱਧਰ ਦੇ ਜਾਓ